ਠੀਕ ਹੈ ਠੀਕ ਹੈ ਜੀ ਮੇਰਾ ਨਾਮ ਜੋਬਨਜੀਤ ਸਿੰਘ ਪੰਨੂ ਹੈ ਜੀ ਤੇ ਜੋ ਤੁਹਾਡੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਦੂਸਰੇ ਵੰਡਨ ਦਾ ਕੰਮ ਕੀਤਾ ਗਿਆ ਉਪਰਾਲਾ ਕਿਸ ਤਰੀਕੇ ਦੀ ਮਾਰਕਾ ਤੇ ਕੀ ਕੰਨਾ ਚਾਹੋਗੇ ਇਹ ਸਰ ਉਪਰਾਲਾ ਮੈਂ ਭਾਰਤੀ ਯੋਗ ਸੰਸਥਾਨ ਯੋਗਾ ਦੀ ਸੰਸਥਾ ਨਾਲ ਜੁੜਿਆ ਹਾਂ ਜਿਨ੍ਹਾਂ ਦੇ 올 ਓਵਰ ਵਰਲਡ 4000 ਦੇ ਕਰੀਬ ਸੈਂਟਰਸ ਨੇ ਸਿਰਫ ਅੰਮ੍ਰਿਤਸਰ ਅੰਮ੍ਰਿਤਸਰ ਦੇ ਵਿੱਚ 60-65 ਦੇ ਕਰੀਬ ਕੇਂਦਰ ਨੇ ਜਿਹੜੇ ਕਿ ਨਿਸ਼ੁਲਕ ਸੇਵਾਵਾਂ ਆਪਣੀਆਂ ਦੇ ਰਹੇ ਆ 10 April 1967 ਤੋਂ ਇਹ ਸੰਸਥਾ ਚੱਲੀ ਆ ਨਿਸ਼ੁਲਕ ਸੇਵਾ ਅੱਜ ਤੱਕ ਨਿਭਾਉਂਦੀ ਆ ਰਹੀ ਹੈ ਇਹਨਾਂ ਨੇ ਉਪਰਾਲਾ ਕਰਕੇ ਅੱਜ ਕਿਉਂਕਿ ਸਾਰੇ ਹੁਣ ਤੁਹਾਨੂੰ ਪਤਾ ਹੈ ਕਿ ਧਰਤੀ ਪਾਣੀ ਦਾ ਲੈਵਲ ਨੀਚੇ ਜਾ ਰਿਹਾ ਹੈ ਇਹਨਾਂ ਉਪਰਾਲਾ ਕੀਤਾ ਹੈ ਕਿ ਗਰਮੀ ਵੀ ਬਹੁਤ ਵਧੀ ਹੈ ਤੇ ਹੁਣ ਕਿਉਂ ਨਾ ਆਪਾਂ ਹੋਰ ਵੀ ਇਦਾਂ ਦੀਆਂ ਸੇਵਾਵਾਂ ਦੇ ਸਕੀਏ ਕਿ ਜਿਹੜੀਆਂ ਸਮਾਜ ਦੇ ਵਿੱਚ ਚੰਗੀਆਂ ਗੱਲਾਂ ਬੱਚਿਆਂ ਨੂੰ ਵੀ ਸਿਖਾਉਣ ਤੇ ਸਾਡੇ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਵੀ ਵਧੀਆ ਇੱਕ ਉਪਰਾਲਾ ਆਪਾਂ ਕਰ ਸਕੀਏ ਤੇ ਇਹ ਭਾਰਤੀ ਯੋਗ ਸੰਸਥਾ ਵੱਲੋਂ ਇਹ ਪਲਾਂਟਸ ਆਪਾਂ ਲੈ ਕੇ ਆਏ ਆਂ ਇਹ ਕਰੀਬਨ 850 900 ਦੇ ਕਰੀਬ ਆਪਾਂ ਪਲਾਂਟਸ ਲਿਆ ਕੇ ਸ਼ਹਿਰ ਦੀਆਂ ਵੱਖਰੀਆਂ ਵੱਖਰੀਆਂ ਲੋਕੇਸ਼ਨਸ ਤੇ ਜਿੱਥੇ-ਜਿੱਥੇ ਸਾਡੇ ਕੇਂਦਰ ਚੱਲਦੇ ਆ ਔਰ ਇਥੇ ਇੰਪੀਰੀਅਲ ਸਿਟੀ ਦੇ ਵਿੱਚ ਇੰਪੀਰੀਅਲ ਸਿਟੀ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਪਾਂ ਉਹਦੇ ਵੀ ਮੈਂਬਰ ਨੇ ਭਾਜੀ ਵੀ ਮੇਰੇ ਨਾਲ ਉਹਦੇ ਇੰਪੀਰੀਅਲ ਸਿਟੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਨੇ ਤੇ ਇਥੇ ਆਪਣੇ ਕਲੋਨੀ ਇੰਪੀਰੀਅਲ ਸਿਟੀ ਦੇ ਵਿੱਚ ਵੀ ਡੋਨੇਟ ਕਰ ਰਹੇ ਆ ਕਿੰਨੇ ਕ ਅੱਜ ਜਿਹੜੇ ਡੋਨੇਟ ਕੀਤੇ ਗਏ ਅੱਜ ਕਰੀਬ ਹੁਣ ਤੱਕ ਇਸ ਲੋਕੇਸ਼ਨ ਤੋਂ ਘੱਟੋ-ਘੱਟ 250 ਪਲਾਂਟਸ ਆਪਾਂ ਭੇਜ ਚੁੱਕੇ ਆ ਤੇ ਇਸ ਤੋਂ ਪਹਿਲਾਂ ਆਪਾਂ ਗੋਲ ਬਾਗ ਸ਼ਵਾਲਾ ਭਾਈਆ ਮੰਦਿਰ ਤੇ ਫਿਰ ਵਰਿੰਦਾਵਨ ਗਾਰਡਨ ਰੋਜ਼ਗਾਰਡਨ ਦੇ ਵਿੱਚ ਵੀ ਤੇ ਫਿਰ ਬਲੂ ਸਿਟੀ ਦੇ ਵਿੱਚ ਫਿਰ ਆਪਣਾ ਇੱਕ ਇਸਕਾਨ ਮੰਦਿਰ ਵਾਲਿਆਂ ਦੀ ਗਊਸ਼ਾਲਾ ਇਧਰ ਵੀਰਪੁਰੇ ਉੱਥੇ ਦਿੱਤਾ ਹੈ ਫਿਰ ਇੱਥੇ ਹੁਣ ਸਾਡੇ ਕੋਲ ਪਲਾਂਟਸ ਇੱਥੇ ਪਏ ਆ ਤੇ ਕੋਈ ਵੀ ਪਲਾਂਟ ਅਸੀਂ ਇੱਥੇ ਵਿਰਥ ਨਹੀਂ ਜਾਣ ਦੇਣਾ ਜਿੰਨੇ ਵੀ ਆਪਾਂ ਇੱਥੇ ਡਿਸਟ੍ਰੀਬਿਊਟ ਕਰ ਸਕੇ ਉਹ ਠੀਕ ਹੈ ਫਿਰ ਸਾਡੀਆਂ ਲੋਹਾਰਕਾ ਰੋਡ ਤੇ ਵੱਖਰੀਆਂ ਵੱਖਰੀਆਂ ਐਸੋਸੀਏਸ਼ਨਸ ਨੇ ਵੱਖਰੀਆਂ ਵੱਖਰੀਆਂ ਕਲੋਨੀਆਂ ਨੇ ਆਪਾਂ ਉਹਨਾਂ ਨੂੰ ਵੀ ਕਵਾਂਗੇ ਕਿ ਸਾਡੇ ਕੋਲ ਪਲਾਂਟਸ ਅਵੇਲੇਬਲ ਨੇ ਤੇ ਤਾਂ ਜੋ ਕੱਲਾ ਕੱਲਾ ਬੂਟਾ ਹਰ ਘਰ ਦੇ ਵਿੱਚ ਲੋਕਾਂ ਵੱਲੋਂ ਲਗਾਇਆ ਜਾ ਸਕੇ ਕਈ ਵਾਰੀ ਸਰਕਾਰ ਕੋਈ ਨਵੇਂ ਪ੍ਰੋਜੈਕਟ ਲੈ ਕੇ ਆਉਂਦੀ ਹੈ ਉਹਦੇ ਲਈ ਰੁੱਖਾਂ ਨੂੰ ਕੱਟੇ ਜਾਂਦਾ ਪਰ ਕੀ ਚਾਹੀਦਾ ਨਹੀਂ ਕਿ ਰੁੱਖ ਨਾ ਕੱਟ ਕੇ ਉਸ ਨੂੰ ਜੜੋ ਪਾਟ ਕੇ ਤੇ ਕਿਤੇ ਹੋਰ ਥਾਂ ਤੇ ਸ਼ਿਫਟ ਕੀਤਾ ਬਿਲਕੁਲ ਵੀ ਜੀ ਕਦੀ ਵੀ ਕਿਸੇ ਵੀ ਰੁੱਖ ਨੂੰ ਮੁੱਢ ਤੋਂ ਕਦੀ ਵੀ ਨਹੀਂ ਅਗਰ ਕਿਸੇ ਲੋਡ ਉਪਰੰਤ ਕਿਸੇ ਤਰ੍ਹਾਂ ਦੀ ਕਿਸੇ ਨੂੰ ਵਧਣ ਦੀ ਲੋਡ ਪੈਂਦੀ ਹੈ ਤੇ ਉਹ ਵੀ ਸ਼ਰੇਡਿੰਗ ਤੱਕ ਅਗਰ ਪੋਸਿਬਿਲਟੀ ਹੋ ਸਕੇ ਤੇ ਸ਼ਰੇਡਿੰਗ ਹੋਣੀ ਚਾਹੀਦੀ ਹੈ ਫਿਰ ਵੀ ਅਗਰ ਕਿਸੇ ਦੇ ਘਰ ਦੇ ਅੱਗੇ ਕੋਈ ਇਸ ਤਰ੍ਹਾਂ ਦਾ ਬੂਟਾ ਆ ਰਿਹਾ ਹੈ ਤੇ ਉਹਨੂੰ ਉਹਨਾਂ ਬੰਦਿਆਂ ਨੂੰ ਵੀ ਇਹੋ ਜਿਹੇ ਕਈ ਉਪਰਾਲੇ ਕਰਨੇ ਚਾਹੀਦੇ ਆ ਕਿ ਜਿੱਥੇ ਇੱਕ ਵੱਡਾ ਬੂਟਾ ਵਧਣਿਆ ਪਿਆ ਉਥੇ 10 20 50 ਉਹਦੇ ਨਾਲ ਦੇ ਬੂਟੇ ਆਪਾਂ ਲਾ ਸਕੀਏ ਚਾਹੇ ਉਸ ਲੋਕੇਸ਼ਨ ਤੇ ਨਾਲ ਲਾ ਸਕੀਏ ਲੇਕਿਨ ਆਪਾਂ ਜਗ੍ਹਾ ਲੱਭ ਕੇ ਹੋਰ ਲੋਕੇਸ਼ਨ ਤੇ ਆਪਾਂ ਜ਼ਰੂਰ ਇਹੋ ਜਿਹੇ ਕੰਮ ਵਧੀਆ ਉਪਰਾਲਾ ਕਰੀਏ ਠੀਕ ਹੈ ਹਾਂਜੀ ਕਿ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਨਵਜੋਤ ਹੈ ਜੀ ਅੱਜ ਇਹ ਫੁੱਟੇ ਬੰਦੇ ਜਾ ਰਹੇ ਸੀ ਕੂਬੀ ਵੀ ਫੁੱਟਾ ਲੈ ਕੇ ਜਾ ਰਹੇ ਸੀ ਕੀ ਕਹਿਣਾ ਚਾਹੋਗੇ ਕਿੰਨਾ ਕੁ ਜ਼ਰੂਰੀ ਹੈ ਅੱਜ ਦੇ ਸਮੇਂ ਵਿੱਚ ਬੂਟਿਆਂ ਨੂੰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ এনवायरमेंट ਖਤਮ ਹੋ ਰਹੀਆ ਬਿਲਕੁਲ ਗ੍ਰੀਨਰੀ ਵਗੈਰਾ ਖਤਮ ਹੋ ਰਹੀਆ ਤੇ ਉਹਨੂੰ ਬਦਾਨ ਲਈ ਸਾਡੀ ਕਲੋਨੀ ਚ ਬਹੁਤ ਉਪਰਾਲਾ ਹੋ ਰਿਹਾ ਤੇ ਜੋ ਬਨ ਕਰ ਰਹੇ ਨੇ ਤੇ ਇਸ ਲਈ ਵਾਤਵਾਤ ਪਲਾਂਟਸ ਲਗਾਵਾਂਗੇ ਤੇ ਜਿਹੜੀਆਂ ਅੱਜ ਕੱਲ ਬਿਮਾਰੀਆਂ ਵਧ ਰਹੀਆਂ ਐ ਉਹ ਖਤਮ ਹੋਣਗੀਆਂ ਗ੍ਰੀਨਰੀ ਕਰਕੇ ਜੀ ਇਸ ਲਈ ਕੀ ਲਗਾਉਣੇ ਚਾਹੀਦੇ ਆ ਪਲਾਂਟਸ ਵਗੈਰਾ ਜਿਹੜੇ ਬੂਟੇ ਲੈ ਕੇ ਜਾ ਰਹੇ ਜੇ ਹੋਰ ਆਪਣੇ ਇਲਾਕਾ ਵਾਸੀਆਂ ਨੂੰ ਕੀ ਫੀਲ ਕਰੋਗੇ ਕੀ ਸਾਰੇ ਵਾਤਵਾ ਜਿੰਨੇ ਹੋ ਸਕੇ ਲਗਾਣ ਸਾਰਿਆਂ ਨੂੰ ਮਤਲਬ ਕੀ ਪਲਾਂਟਸ ਲਗਾਉਣ ਲਈ ਸਾਰਿਆਂ ਨੂੰ ਪ੍ਰੇਰਿਤ ਕਰਨ ਹਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਸਾਡੇ ਇੰਪੀਰੀਅਲ ਸਿਟੀ ਦੇ ਵੈਲਫੇਅਰ ਐਸੋਸੀਏਸ਼ਨ ਦਾ ਜੋ ਬੰਜੀ ਦੇ ਸਹਾਇਤਾ ਦੇ ਨਾਲ ਜਿ ਤਰ੍ਹਾਂ ਕਿ ਅਸੀਂ ਜਾਣਦੇ ਹੈਗੇ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਤਾਪਮਾਨ ਜਿਹੜਾ ਸੀ ਕਿੰਨਾ ਜ਼ਿਆਦਾ ਸੀ 46 ਡਿਗਰੀ 47 ਡਿਗਰੀ ਹਰ ਕਿਸੇ ਨੂੰ ਰੋਲ ਲੋਡ ਮਹਿਸੂਸ ਹੋ ਰਹੀ ਸੀ ਕਿ ਵਾਕਈ ਇੱਥੇ ਪੇੜ ਪੌਦਿਆਂ ਦੀ ਜਿਹੜੀ ਕਾਟ ਹੈਗੀ ਹੈ ਜਦੇ ਕਰਕੇ ਬਹੁਤ ਜ਼ਿਆਦਾ ਸਮੱਸਿਆ ਆ ਗਈ ਹੈ ਦੇ ਦੈਟਸ ਵਾਈ ਸਾਨੂੰ ਲੱਗਦਾ ਹੈ ਕਿ ਸਾਡੇ ਕਲੋਨੀ ਦੇ ਜਿਹੜੇ ਰੈਜ਼ੀਡੈਂਟਸ ਹੈਗੇ ਉਹਨਾਂ ਨੇ ਵੀ ਮੰਗ ਕੀਤੀ ਪਲੱਸ ਇਹਨਾਂ ਨੇ ਅਵੇਲੇਬਲ ਕਰਾਇਆ ਜਦੇ ਕਰਕੇ ਵੀ ਆਲ ਆਰ ਵੈਰੀ ਮੱਚ ਮੋਰ ਮੋਟੀਵੇਟਿਡ ਕਿ ਭਈ ਅਸੀਂ ਜ਼ਰੂਰ ਹਰ ਸਾਲ ਇਹ ਚੀਜ਼ ਹੋਣੀ ਚਾਹੀਦੀ ਹੈ ਤੇ ਜਿੱਥੇ-ਜਿੱਥੇ ਸਾਨੂੰ ਆਪਣੇ ਕਲੋਨੀ ਚ ਐਟਲੀਸਟ ਜਗ੍ਹਾ ਮਿਲੇ ਜਿੱਥੇ ਅਸੀਂ ਆਪਣੇ ਪੇੜਾਂ ਦੀ ਦੇਖਰੇਖ ਕਰ ਸਕੀਏ ਸਾਨੂੰ ਉੱਥੇ ਪੇੜ ਉਗਾਉਣੇ ਜ਼ਰੂਰ ਚਾਹੀਦੇ ਆਪ ਯਹਾਂ ਸੇ ਪੋਦਾ ਲੈ ਕੇ ਗਏ ਹੈ ਕੀ ਕਹਿਣਾ ਚਾਹੋਗੇ ਪੋਦੇ ਲਗਾਨੇ ਕਿਉਂ ਜ਼ਰੂਰੀ ਹੈ पौधे लगाने जरूरी है क्योंकि हमें पौधे से सांस भी आती है ग्रीनरी भी बहुत अच्छी होती है जी, आपके स्कूल में भी इसमें इसके बारे में समझाया गया क्या कहते हैं स्कूल के? स्कूल में कहते हैं कि जो उनसे प्लांट्स होते हैं वो बहुत जरूरी होते हैं एनिमल्स के लिए जो उनसे काउज होती है वो ग्रीनरी खाती है इसीलिए पौधे लगा रहे हैं